ਗੁਰੁਰਦੇਵੋ ਮਹੇਸ਼ਵਰਾ, ਗੁਰੁਰ ਸਾਖਸ਼ਾਤ ਪਰਮਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਇੱਕ ਸੌ ਅੱਠ ਸ਼੍ਰੀ ਠਾਕੁਰ ਦਾਸ ਮਹਾਰਾਜ ਜੀ ਦੀ ਤੀਸਰੀ ਜੋਤ ਸੁਆਮੀ ਹਰੀਦਾਸ ਜੀ ਮਹਾਰਾਜ ਦੀ ਬਤਾਲੀਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਦੂਰੋਂ ਨੇੜੋਂ ਚੱਲ ਕੇ ਆਈ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜਨਮ ਮਰਨ ਦੋਊ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਇਹ ਆ ਜਿਹੜਾ ਵਿਸ਼ਾਲ ਇਕੱਠ ਹੈ ਸੰਗਤ ਦਾ, ਇਹ ਉਸ ਮਹਾਨ ਸੰਤ ਦੀ ਸ਼ਾਂਤੀ, ਸੰਗਤ ਪ੍ਰਤੀ ਸਤਿਕਾਰ, ਪਿਆਰ, ਉਹਨਾਂ ਦੀ ਭਾਵਨਾ ਦਾ ਇਹ ਸਬੂਤ ਹੈ ਕਿ ਬਤਾਲੀ ਸਾਲ ਉਹਨਾਂ ਦੇ ਸਰੀਰ ਨੂੰ ਬਿਨਸੇ ਨੂੰ ਵੀ ਹੋ ਗਿਆ, ਪਰ ਜੋ ਪਿਆਰ ਉਹਨਾਂ ਨੇ ਆਪਣੀ ਸੰਗਤ ਨੂੰ ਵੰਡਿਆ ਉਹ ਲਾ ਮਿਸਾਲ ਹੈ, ਉਹਦੇ ਕੋਈ ਉਦਾਹਰਨ ਨਹੀਂ ਹੈ। ਕੋਈ ਵੀ ਬੰਦਾ ਐਸਾ ਨਹੀਂ ਕਹੇਗਾ ਵੀ ਮੈਨੂੰ ਉਹਨਾਂ ਨੇ ਘੱਟ ਪਿਆਰ ਕੀਤਾ। ਤੇ ਉਹਨਾਂ ਦੀ ਰਹਿਮਤ ਹੈ ਔਰ ਉਹਨਾਂ ਦੀ ਕਿਰਪਾ ਦੇ ਨਾਲ ਸਾਡੇ ਜਿੰਨੇ ਵੀ ਸੇਵਾਦਾਰ ਉਸ ਵੇਲੇ ਦੇ ਸੀਗੇ, ਉਹਨਾਂ ਨੂੰ ਕਿਸੇ ਨੂੰ ਮਾਸਟਰ, ਕਿਸੇ ਨੂੰ ਡਾਕਟਰ, ਕਿਸੇ ਨੂੰ ਬੈਂਕਾਂ 'ਚ ਲਾਤਾ, ਕਿਸੇ ਨੂੰ ਕੁਛ ਲਾਤਾ, ਉਹਨਾਂ ਨੇ ਪ੍ਰਾਪਤੀ ਕੀਤੀ ਹੈ। ਕਿਉਂਕਿ ਲਿਖਿਆ ਸੁਲਤਾਨ ਬਾਹੂ ਨੇ, ਮੁਰਸ਼ਿਦ ਉਹ ਸਹੇੜੀਏ ਬਾਹੂ ਜਿਹੜਾ ਦੋ ਜਗ ਖੁਸ਼ੀ ਦਿਖਾਵੇ, ਅੱਵਲ ਗਮ ਟੁਕੜੇ ਦਾ ਮੇਟੇ ਵਤ ਰੱਬ ਦਾ ਰਾਹ ਸਮਝਾਵੇ। ਇਸ ਕੱਲਰ ਵਾਲੀ ਕੰਧੀ ਨੂੰ ਚੁੱਕ ਚਾਂਦੀ ਖਸ ਬਣਾਵੇ, ਜਿਸ ਮੁਰਸ਼ਿਦ ਅੰਨੇ ਕੁਝ ਵੀ ਨਾ ਕੀਤਾ ਉਹਨੂੰ ਵਹਿੰਦੀ ਨਦੀ ਰੁੜਾਵੇ। ਆ ਮਾਸਟਰ ਰਾਮਪਾਲ ਬੈਠਾ, ਇਹਦੀਆਂ ਕਈ ਵਾਰੀ ਇਹ ਆ ਰੁਜ਼ਗਾਰ ਦਫ਼ਤਰ ਦੀਆਂ ਚਿੱਠੀਆਂ ਲੁਕੋ ਲੁਕ ਲੁਕ ਜਾਂਦੀਆਂ ਸੀਗੀਆਂ। ਇਹ ਸੰਤ ਹਰੀਦਾਸ ਮਹਾਰਾਜ ਦੀ ਕਿਰਪਾ ਹੈ ਕਿ ਮੁੜ ਕੇ ਬਣ ਕੇ ਲਿਆ ਕੇ ਇਹਨੂੰ ਮਾਸਟਰ ਦੀ ਰਿਟਾਇਰਮੈਂਟ ਹੋਈ ਹੈ। ਆ ਰਾਮਪਾਲ ਰਾਮ ਲਾਲ ਜੀ ਬੈਠੇ ਆ, ਮੇਰੇ ਵਰਗੇ ਵੀ ਹੈ। ਇਸ ਕਰਕੇ ਉਹਨਾਂ ਸਾਰਿਆਂ ਦੇ ਉੱਤੇ ਕਿਰਪਾ ਕੀਤੀ ਹੈ ਸੰਤਾਂ ਨੇ। ਅੱਜ ਉਹਨਾਂ ਦਾ ਇਹ ਵਿਸ਼ਾਲ ਸਬੂਤ ਹੈ ਸੰਗਤ ਦਾ ਕਿ ਰਿਸ਼ੀ ਠਾਕੁਰ ਦਾਸ ਮਹਾਰਾਜ ਦੀ ਉਸ ਫੁਲਵਾੜੀ ਦੇ ਉਹ ਮਾਲਕ ਬਣ ਕੇ ਉਹਨਾਂ ਨੇ ਜੋ ਪਿਆਰ ਵੰਡਿਆ, ਸਾਰੀ ਸੰਗਤ ਬੜੀ ਇੱਕ ਮੁੱਠ ਕਰ ਦਿੱਤੀ ਉਹਨਾਂ ਦੇ ਨਾਲ। ਸੋ ਮੈਂ ਅੱਜ ਬਹੁਤਾ ਨਹੀਂ ਬੋਲਣਾ, ਕਿਉਂਕਿ ਤੁਸੀਂ ਸਾਰੀ ਸੰਗਤ ਨੇ ਮਹਾਂਪੁਰਸ਼ਾਂ ਤੋਂ ਵਿਚਾਰ ਸੁਣ ਲਏ। ਅੱਜ ਇਹ ਉਹਨਾਂ ਦੀ ਬਰਸੀ ਦੇ ਸਮਾਗਮ ਦੇ ਵਿੱਚ ਬੜਾ ਮਨ ਦੀ ਸੀਗੀ ਇੱਛਾ ਵੀ ਉਸ ਦਿਨ ਤੱਕ ਹਾਲ ਜਿਹੜਾ ਖੁੱਲ੍ਹ ਜਾਏ। ਅਜੇ ਅਧੂਰੀ ਤਿਆਰੀ ਹੈ, ਪਰ ਹੋ ਗਿਆ, ਬੜੀ ਕਿਰਪਾ ਮਹਾਰਾਜ ਦੀ ਹੈ। ਤੇ ਮਹਾਰਾਜ ਜੇ ਕਿਰਪਾ ਕਰਨ ਇਸੇ ਤਰ੍ਹਾਂ ਹੋ ਜਾਣਾ ਛੇਤੀ ਛੇਤੀ। ਤੇ ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਦਾ ਜੋ ਸਾਲਾਨਾ ਬਰਸੀ ਜਾਗਿਆ ਉਣਾਸੀਵਾਂ, ਉਹ ਹਰ ਸਾਲ ਦੀ ਤਰ੍ਹਾਂ ਸਤਾਰਾਂ ਅਠਾਰਾਂ ਅਗਸਤ ਨੂੰ ਮਨਾਇਆ ਜਾਣਾ, ਜਿਹਦੇ ਸੰਬੰਧ ਵਿੱਚ ਜੋ ਮਹਾਰਾਜ ਦੀ ਸੰਗਤ ਲਈ ਸੱਦੇ ਪੱਤਰ ਹੈ ਉਹ ਛਪ ਕੇ ਤਿਆਰ ਹੋ ਗਏ ਆ। ਤੇ ਉਹਨਾਂ ਸੰਗਤਾਂ ਨੂੰ ਬੇਨਤੀ ਹੈ ਕਿ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ, ਉਹਨਾਂ ਦੇ ਕੋਲੋਂ ਲਿਖਾ ਕੇ ਆਪੋ ਆਪਣਾ ਜਿਹੜਾ ਆ ਸੱਦਾ ਪੱਤਰ ਲੈ ਕੇ ਜਾਣਾ। ਤੇ ਦੂਜੀ ਗੱਲ ਹੈ, ਜਿੱਦਾਂ ਅੱਗੇ ਸਾਰੇ ਆ ਕੇ ਸੇਵਾ ਕਰਦੇ ਆ, ਸਾਰੀ ਸੰਗਤ ਵਾਰੀ-ਵਾਰੀ ਆ ਕੇ ਜਿੱਦਾਂ ਜਿੱਦਾਂ ਤੁਹਾਡੇ ਕੋਲ ਸਮਾਂ ਮਿਲਦਾ ਆ ਕੇ ਇਸ ਮਹਾਰਾਜ ਦੇ ਮਹਾਨ ਜੱਗ ਜਿੱਥੇ ਹਜ਼ਾਰਾਂ ਲੱਖਾਂ ਸੰਗਤਾਂ ਇਕੱਠੀਆਂ ਹੁੰਦੀਆਂ, ਉਹਦੇ ਲਈ ਆਪਾਂ ਸਾਰਿਆਂ ਨੂੰ ਵਿਸ਼ਾਲ ਪ੍ਰਬੰਧ ਕਰਨਾ। ਤੇ ਤੁਸੀਂ ਸਾਰਿਆਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਜਿੱਦਾਂ ਹੁਣ ਸੰਭਾਲੀਆਂ ਤੇ ਇਸੇ ਤਰ੍ਹਾਂ ਸਾਰਿਆਂ ਨੇ ਕਰਨੀਆਂ, ਕਿਉਂਕਿ ਸੇਵਾ ਦਾ ਕੰਮ ਆ, ਸੇਵਾ ਦੇ ਨਾਲ ਹੀ ਸਾਰਾ ਕੁਛ ਮਿਲਦਾ ਹੈ। ਤੇ ਮੈਨੂੰ ਪਤਾ ਵੀ ਜਿੱਦਾਂ ਮਹਾਰਾਜ ਦੀ ਇਹ ਬਿਲਡਿੰਗ ਉਧੇੜ ਕੇ ਸਾਰਾ ਵਿਹੜਾ ਭਰਿਆ ਪਿਆ ਸੀ ਤੇ ਸਾਰੀ ਸੰਗਤ ਨੇ ਦਿਨ ਰਾਤ ਸੇਵਾ ਕਰਕੇ ਇਹ ਸਾਰਾ ਕੰਮ ਕਰ ਦਿੱਤਾ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਨੇ ਪੈਸਿਆਂ ਦੀ ਸੇਵਾ ਕੀਤੀ, ਕਿਸੇ ਨੇ ਹੱਥੀਂ ਸੇਵਾ ਕੀਤੀ, ਕਿਸੇ ਨੇ ਦਲੀਲ ਦੀ ਸੇਵਾ ਕੀਤੀ, ਉਹਨਾਂ ਸਾਰਿਆਂ ਦੀ ਸੇਵਾ ਸਤਿਗੁਰੂ ਸੱਚੇ ਪਾਤਸ਼ਾਹ ਜਾਣਦੇ ਹਨ। ਸੋ ਸਾਰਿਆਂ ਦਾ ਮੈਂ ਦਰਬਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸੰਗਤ ਦੇ ਲਈ ਮਹਾਰਾਜ ਕਿਰਪਾ ਕੀਤੀ ਹੈ। ਤੇ ਹੋ ਸਕਦਾ ਇਹਦੇ ਵਿੱਚ ਕਿਸੇ ਦੀ ਕੋਈ ਦਲੀਲ ਹੋਵੇ ਤੇ ਕਿਸੇ ਦੀ ਕੋਈ ਦਲੀਲ ਹੋਵੇ, ਪਰ ਮੈਂ ਤਾਂ ਮਾਲਕ ਦੀ ਜੋ ਮੈਨੂੰ ਆਰਡਰ ਹੈ ਮੈਂ ਉਹਦੇ ਹਿਸਾਬ ਨਾਲ ਹੀ ਚੱਲਣਾ। ਠੀਕ ਹੈ, ਸੰਗਤ ਦੇ ਨਾਲ ਕਮੇਟੀ ਦੇ ਨਾਲ ਰਲ ਕੇ ਆਪਾਂ ਸਾਰਿਆਂ ਨੇ ਸਾਥ ਦਿੱਤਾ ਤੇ ਬਣ ਗਿਆ। ਤੇ ਸਾਰਿਆਂ ਨੂੰ ਇਹ ਦੁਬਾਰਾ ਬੇਨਤੀ ਫੇਰ ਹੈ ਭਾਈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕਮੀ ਲੱਗਦੀ ਹੋਵੇ ਉਹ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਮੂਹਰੇ ਅਰਦਾਸ ਕਰੋ, ਸੱਚੇ ਪਾਤਸ਼ਾਹ ਦੂਰ ਹੋ ਜਾਣ ਤੇ ਸਾਰੀਆਂ ਕਮੀਆਂ ਦਾ ਹੱਲ ਉਹਨਾਂ ਦੇ ਕੋਲ ਹੀ ਹੈ। ਤੇ ਇਸ ਕਰਕੇ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਕਈ ਵਾਰੀ ਕੰਮ ਕਰਦਿਆਂ ਮਿਸਤਰੀਆਂ ਨੂੰ ਵੀ ਗਰਮ ਸਰਦ ਹੋਣਾ ਪੈਂਦਾ ਤੇ ਕਈ ਗੱਲਾਂ ਹੋ ਜਾਂਦੀਆਂ, ਕਿਉਂਕਿ ਇਹ ਬੜਾ ਸਟਰਗਲ ਦਾ ਕੰਮ ਸੀ। ਤੇ ਤੁਹਾਡੀ ਕਿਰਪਾ ਦੇ ਨਾਲ ਜਿੰਨੇ ਨੌਜਵਾਨ ਸੀ ਉਹਨਾਂ ਸਾਰਿਆਂ ਰਾਤ ਦੇ ਡੇਢ ਡੇਢ ਦੋ ਦੋ ਵਜੇ ਤੱਕ ਸੇਵਾ ਕਰਕੇ ਮਹਾਰਾਜ ਦੀ ਇਹ ਸੇਵਾ ਦੇ ਪਾਤਰ ਬਣੇ ਆ। ਤੇ ਉਹਨਾਂ ਨੇ ਕਿਰਪਾ ਕੀਤੀ ਹੈ ਔਰ ਕਰਾਉਣੀ ਆ, ਤੇ ਜਿਨ੍ਹਾਂ ਨੇ ਬੀਜਿਆ ਉਹਨਾਂ ਲਈ ਹੀ ਪ੍ਰਾਪਤੀ ਮਿਲਣੀ ਆ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਤੇ ਤੁਸੀਂ ਧਾਰਨਾ ਮਾੜੀ ਜਿਹੀ ਬੋਲਿਓ ਤੇ ਸ਼ਾਇਦ ਮਹਾਰਾਜ ਕਿਰਪਾ ਕਰ ਦੇਣ। ਕਰਕੇ ਕੋਈ ਦੇਖ ਲਓ ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਦੇਖ ਲਓ ਸੇਵਾ ਨੂੰ ਲੱਗਦਾ ਮੇਵਾ। ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਦੇਖ ਲਓ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਦੇਖ ਲਓ, ਸੇਵਾ ਨੂੰ ਲੱਗਦਾ ਮੇਵਾ। ਸਾਧ ਸੰਗਤ ਜੀ, ਸਾਰੇ ਨਗਦੋ ਨਗਦੀ ਸੇਵਾ ਆ। ਜਦ ਤੱਕ ਜਿਨ੍ਹਾਂ ਨੇ ਇੱਥੇ ਚਾਰ ਚਾਰ ਤਿੰਨ ਤਿੰਨ ਵਜੇ ਤੋਂ ਬੀਬੀਆਂ ਸੇਵਾ ਕਰਦੀਆਂ, ਬਜ਼ੁਰਗ ਸੇਵਾ ਕਰਦੇ ਆ, ਨੌਜਵਾਨ ਆਉਂਦੇ, ਸਾਰੇ ਸੇਵਾ ਕਰਦੇ ਆ। ਤੁਹਾਨੂੰ ਖੁਸ਼ੀ ਹੋਣੀ ਆ ਵੀ ਸਾਡਾ ਇੱਕ ਗ੍ਰੰਥੀ ਸਾਹਿਬ ਹੀ ਆ ਜਿਹਨੂੰ ਅਸੀਂ ਤਨਖਾਹ ਤੇ ਰੱਖਿਆ, ਬਾਕੀ ਸਾਰੀ ਸੇਵਾ ਸੰਗਤ ਕਰਦੀ ਆ। ਸੋ ਇਹ ਰਿਸ਼ੀ ਠਾਕਰ ਦਾਸ ਮਹਾਰਾਜ ਵੀ ਕਿਸੇ ਨਾਲ ਆਧਾਰ ਨਹੀਂ ਰੱਖਦੇ, ਜਿੱਦਾਂ ਦਾ ਕਿਸੇ ਦੀ ਇੱਛਾ ਹੈ ਉੱਦਾਂ ਹੀ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਦੇ ਆ। ਤੇ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਜੋ ਵੀ ਤੇਰੇ ਦਰਬਾਰ ਵਿੱਚ ਆਉਂਦਾ ਉਹਨੂੰ ਖੁਸ਼ੀਆਂ ਦੇ ਨਵਾਲ ਨਵਾਜਣਾ ਤੇ ਕਿਰਪਾ ਕਰਨੀ। ਇਹਨਾਂ ਲਫ਼ਜ਼ਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਆਓ ਸੈਕਟਰੀ ਸਾਹਿਬ, ਅਗਲੀ ਪ੍ਰੋਗਰਾਮ ਸਟੇਜ ਦੀ ਕਾਰਵਾਈ ਆਪ ਚਲਾਈ ਚਲੋ।